ਨਹੀਂ, ਮੇਰੀ ਗੱਲ ਸੁਣ।
ਹਾਂਜੀ।
ਮੈਂ ਕਿਹਾ ਉਹ ਮੌਸਮ ਵੇ ਬਾਹਰ ਕਿਦਾਂ ਠੰਡਾ ਮੀਂਹ ਵਾਲਾ ਹੋਇਆ ਹੋਇਆ, ਤੇ ਦੋ ਪਕੌੜੇ ਹੀ ਕੱਢ ਲਾ, ਨਾਲ ਚਾਹ ਬਣਾ ਕੈੜੀ ਜੀ।
ਉਹ ਮੇਰੇ ਕੋ ਨਹੀਂ ਬਣਦੇ ਪਕੌੜੇ ਪਕੂੜੇ।
ਕਿਉਂ, ਕੀ ਬਿਮਾਰੀ?
ਗਰਮੀ ਉੱਤੋਂ ਇੰਨੀ ਹੋਈ ਆ, ਪਕੌੜੇ ਜਿਹੜੇ ਇੱਥੇ।
ਤੇ ਤੈਨੂੰ ਗਰਮੂ ਬੜਾ ਚੜਦਾ ਤੈਨੂੰ। ਉਥੇ ਜਿੰਨੇ ਦਿਨ ਤੂੰ ਰਹੀ ਪੇਕਿਆਂ ਦੇ, ਉਥੇ ਸਾਰੀ ਦੁਪਹਿਰ ਸਾਰੀਆਂ ਛੁੱਟੀਆਂ ਤੂੰ ਹਰਲ ਹਰਲ ਕਰਦੀ ਫਿਰਦੀ ਰਹੀ।
ਕਿੱਥੇ ਹਰਲ ਹਰਲ ਕੀਤਾ ਮੈਂ?
ਆਹ ਕੀਤਾ ਨਹੀਂ ਹਰਲ। ਉੱਥੇ ਜਦੋਂ ਫੋਨ ਕਰੋ, ਮੈਂ ਇੱਧਰ ਆਈ, ਮੈਂ ਉੱਧਰ ਗਈ ਆ। ਉੱਥੇ ਤੇ ਕੋਈ ਤੁਸੀਂ ਕੋਨਾ ਨਹੀਂ ਛੱਡਦੀਆਂ ਪਿੰਡ ਦਾ ਫਿਰਨ ਵਾਲਾ।
ਤੇ ਜਾਣਾ ਨਹੀਂ ਆਂਢ ਗੁਆਂਢ?
ਆਂਢ ਗੁਆਂਢ ਜਾਣਾ ਕਿਤੇ ਤੂੰ ਉਥੇ ਕਿਤੇ ਪੋਲੀਓ ਦੀਆਂ ਬੂੰਦਾਂ ਪਿਆਉਂਦੀ ਫਿਰਦੀ ਨਾ ਵੀ ਉੱਧਰ ਵੀ ਜਾਣਾ, ਉਹਦੇ ਵੱਲ ਵੀ ਜਾਣਾ। ਉੱਥੇ ਜਾ ਕੇ ਇਕੱਠੀਆਂ ਪਟਵਾਰੀ ਬਣ ਜਾਂਦੀਆਂ ਜੇ, ਗਰਦੌਰੀਆਂ ਕਰਦੀਆਂ ਫਿਰਦੀਆਂ ਤੁਸੀਂ। ਗੱਲਾਂ ਮਾਰਨ ਦੇ ਹੀ ਮੇਰੇ ਨਾਲ। ਇੱਥੇ ਤੁਹਾਨੂੰ ਤਾਪ ਚੜਦਾ, ਉੱਥੇ ਕੋਈ ਨਹੀਂ। ਉੱਥੇ ਤਾਂ ਹਰਲ ਹਰਲ ਕਰਦੀਆਂ ਫਿਰਦੀਆਂ, ਦੁਪਹਿਰ ਉੱਡੀਆਂ ਫਿਰਦੀਆਂ ਤੁਸੀਂ। ਇੱਥੇ ਜਿਉਂ ਹੀ ਤੁਸੀਂ ਸਹੁਰਿਆਂ ਦੇ ਪਿੰਡ ਦੀ ਫਿਰਨੀ ਲੰਘ ਜਾਂਦੀਆਂ ਜੇ, ਨਾਲ ਹੀ ਤੁਹਾਨੂੰ ਗਰਮੂ ਪੈ ਜਾਂਦਾ, ਨਾਲ ਹੀ ਤਾਪ ਚੜ ਜਾਣਾ ਤੁਹਾਨੂੰ। ਗੱਲਾਂ ਮਾਰਨ ਦਾ ਹੀ ਮੇਰੇ ਨਾਲ। ਉੱਠ ਜਾ ਗਾਂਹ, ਉੱਥੇ ਦੋ ਪਕੌੜੇ ਬਣਾ ਦੇ, ਕੀ ਇਹਦੇ ਮਰ ਚੱਲੀ ਤੂੰ।
ਉਹ ਮੇਰੇ ਕੋ ਨਹੀਂ ਬਣਦੇ, ਮੇਰੇ ਸਿਰ ਪੀੜ ਹੋਣ ਡਈ ਆ, ਮੈਂ ਲੰਮੇ ਪੈਣ ਲੱਗੀ।
ਸਿਰ ਪੀੜ ਨੂੰ ਕਿਤੇ ਸਾਲਾ ਕਿਤੇ ਤੂੰ ਲੈਂਟਰ ਪਾਉਣਾ ਉੱਥੇ? ਇਹੋ ਬਿਮਾਰੀ ਤੁਹਾਨੂੰ ਜਨਾਨੀਆਂ। ਉੱਥੋਂ ਤੁਸੀਂ ਚੰਗੀਆਂ ਭਲੀਆਂ ਹੁੰਦੀਆਂ ਜੀ ਪੇਕਿਆਂ ਤੋਂ, ਇੱਥੇ ਆਣ ਕੇ ਤੁਸੀਂ ਸਿਰ ਬੰਨ੍ਹ ਕੇ ਪਈਆਂ ਰਹਿਣਾ ਵੀ ਸਾਨੂੰ ਨਾ ਕੋਈ ਕੰਮ ਕਹਿ ਦੇ। ਉੱਥੇ ਜਿੰਨੇ ਦੇ ਰਹਿਣਾ, ਉੱਥੇ ਹੈਣ ਹੈਣ ਕਰਦੀਆਂ ਫਿਰਨਾ ਤੂੰ।
ਹੁਣ ਹੀ ਨਹੀਂ ਸਿਰ ਪੀੜ, ਦੋ ਦਿਨ ਹੋ ਗਏ ਮੈਨੂੰ ਸਫਾਈ ਕਰਦਿਆਂ ਨੂੰ।
ਦੋ ਦਿਨ ਨੂੰ ਸਾਲਾ ਕਿਤੇ ਬਹੁਤ ਇੱਥੇ ਡੇਢ ਕਿੱਲੇ 'ਚ ਕੋਠੀ ਪਾਈ ਏ ਵੀ ਤੈਨੂੰ ਦੋ ਦਿਨ ਹੋ ਗਏ ਸਫਾਈ ਕਰਦੀ ਨੂੰ। ਇਹੋ ਕਹਿ ਕੇ ਬੰਦੇ ਨੂੰ ਤੁਸੀਂ ਚੁੱਪ ਕਰਾ ਦੇਣਾ ਵੀ ਅਸੀਂ ਤਾਂ, ਤੁਸੀਂ ਤਾਂ ਗੰਦ ਹੀ ਬੜਾ ਪਾਇਆ, ਅਸੀਂ ਤੇ ਸਫਾਈਆਂ ਕਰ ਕਰ ਮਰ ਗਈਆਂ ਆਣ ਕੇ, ਹਨਾ? ਵੀ ਗੰਦ ਨੂੰ ਇੱਥੇ ਬਹੁਤ ਮੈਂ ਅੰਦਰ ਤੂੜੀ ਵਾਲਾ ਰੀਪਰ ਲਾਇਆ ਸੀ ਨਾ। ਗੱਲਾਂ ਮਾਰਨ ਡਈ ਮੈਂ ਆ। ਕੰਮ।